ਦੋਸਤੋ, ਕਰਮਜੀਤ ਨੇ ਆਪਣੀ ਜ਼ਿੰਦਗੀ ਵਿੱਚ ਇਕੱਲੇ ਰਹਿਣਾ ਸਿੱਖ ਲਿਆ ਸੀ। ਉਸ ਦੇ ਪਤੀ ਦੀ ਮੌਤ ਨੂੰ ਬਹੁਤ ਸਾਲ ਹੋ ਗਏ ਸਨ। ਹੁਣ ਉਹ ਆਪਣੇ ਮੁੰਡੇ ਅਮਰੀਕ ਸਿੰਘ ਅਤੇ ਬਹੂ ਹਰਮਨ ਨਾਲ ਰਹਿੰਦੀ ਸੀ, ਪਰ ਉਸਦਾ ਰਹਿਣਾ ਸਿਰਫ ਨਾਂ ਦਾ ਹੀ ਰਹਿਣਾ ਸੀ, ਕਿਉਂਕਿ ਘਰ ਵਿੱਚ ਤਾਂ ਉਸਨੂੰ ਕੋਈ ਬੁਲਾਉਂਦਾ ਹੀ ਨਹੀਂ ਸੀ। ਇੱਕ ਦਿਨ ਦੁਪਹਿਰੇ ਖਾਣੇ ਦੀ ਮੇਜ਼ 'ਤੇ ਕਰਮਜੀਤ ਨੇ ਹੌਲੀ ਜਿਹੀ ਕਿਹਾ, ਬੇਟੀ, ਮੈਨੂੰ ਬਹੁਤ ਖੰਘ ਆ ਰਹੀ ਹੈ, ਇਸ ਕਰਕੇ ਮੈਂ ਚੌਲ ਨਹੀਂ ਖਾ ਸਕਦੀ। ਤੁਸੀਂ ਚੌਲ ਖਾ ਲਓ ਤੇ ਮੈਨੂੰ ਰੋਟੀ ਦੇ ਦਿਓ। ਹਜੇ ਕਰਮਜੀਤ ਕਹਿ ਕੇ ਹੀ ਹਟੀ ਸੀ ਕਿ ਉਸਦੇ ਮੁੰਡੇ ਨੇ ਵਿਚਕਾਰੋਂ ਹੀ ਉਸਨੂੰ ਟੋਕ ਦਿੱਤਾ ਤੇ ਕਿਹਾ, ਮਾਂ, 2 ਦਿਨ ਹੋ ਗਏ ਹਰਮਨ ਨੂੰ ਵੀ ਬਹੁਤ ਖੰਘ ਤੇ ਜ਼ੁਕਾਮ ਲੱਗਿਆ ਹੋਇਆ ਹੈ, ਤੁਸੀਂ ਚੁੱਪ ਕਰਕੇ ਚੌਲ ਖਾ ਲਓ। ਵੈਸੇ ਵੀ ਮੈਨੂੰ ਲੱਗਦਾ ਹੈ ਕਿ ਰੋਟੀ ਖਾਣ ਵਿੱਚ ਤੁਹਾਨੂੰ ਬਹੁਤ ਮੁਸ਼ਕਲ ਆਉਂਦੀ ਹੈ, ਜਿਸ ਕਰਕੇ ਤੁਸੀਂ ਘੰਟਾ-ਘੰਟਾ ਰੋਟੀ ਨੂੰ ਮੇਜ਼ 'ਤੇ ਲੈ ਕੇ ਹੀ ਬੈਠੇ ਰਹਿੰਦੇ ਹੋ। ਅਮਰੀਕ ਦੀਆਂ ਗੱਲਾਂ ਸੁਣ ਕੇ ਕਰਮਜੀਤ ਨੂੰ ਬਹੁਤ ਬੁਰਾ ਲੱਗਿਆ। ਉਹ ਸੋਚਣ ਲੱਗੀ ਕਿ ਮੁੰਡਾ ਆਪਣੀ ਪਤਨੀ ਦੀ ਤਕਲੀਫ਼ ਤਾਂ ਦੇਖ ਸਕਦਾ ਹੈ, ਪਰ ਆਪਣੀ ਮਾਂ ਦੀ ਤਕਲੀਫ਼ ਉਸਨੂੰ ਕਿਉਂ ਨਹੀਂ ਦਿਸਦੀ? ਕੀ ਵਿਆਹ ਤੋਂ ਬਾਅਦ ਮੁੰਡੇ ਲਈ ਮਾਂ ਦੀ ਕੋਈ ਅਹਿਮੀਅਤ ਨਹੀਂ ਰਹਿੰਦੀ? ਅੱਜ ਕਰਮਜੀਤ ਨੂੰ ਆਪਣੇ ਪਤੀ ਮੋਹਨ ਦੀ ਬਹੁਤ ਯਾਦ ਆ ਰਹੀ ਸੀ। ਮੋਹਨ ਜੀ ਹਮੇਸ਼ਾ ਆਪਣੀ ਮਾਂ ਦਾ ਸਤਿਕਾਰ ਕਰਦੇ ਸੀ, ਆਪਣੀ ਪਤਨੀ ਨੂੰ ਵੀ ਪਿਆਰ ਦਿੰਦੇ ਸੀ, ਪਰ ਪਤਾ ਨਹੀਂ ਅਮਰੀਕ ਦੇ ਅੰਦਰ ਇਹ ਬਦਲਾਅ ਕਿੱਥੋਂ ਆ ਗਿਆ। ਕਰਮਜੀਤ ਚੁੱਪਚਾਪ ਦਾਲ ਪੀ ਕੇ ਉੱਠ ਖੜ੍ਹੀ। ਜੇਕਰ ਉਹ ਚੌਲ ਖਾਂਦੀ ਤਾਂ ਉਸਨੂੰ ਜ਼ਿਆਦਾ ਖੰਘ ਹੋਰ ਲੱਗ ਜਾਂਦੀ, ਇਸ ਲਈ ਉਸ ਨੇ ਬਿਨਾਂ ਕੁਝ ਕਹੇ ਖਾਣਾ ਛੱਡ ਦਿੱਤਾ। ਘਰ ਵਿੱਚ ਉਸਦੀ ਕੋਈ ਪਰਵਾਹ ਕਰਨ ਵਾਲਾ ਨਹੀਂ ਸੀ, ਪਰ ਇੱਕ ਸਹੇਲੀ ਸੰਗੀਤਾ। ਸੰਗੀਤਾ ਅਤੇ ਕਰਮਜੀਤ ਦੀ ਦੋਸਤੀ ਬਹੁਤ ਪੁਰਾਣੀ ਸੀ। ਜਦੋਂ ਵੀ ਉਹ ਪਾਰਕ ਵਿੱਚ ਮਿਲਦੀਆਂ, ਸੰਗੀਤਾ ਕਰਮਜੀਤ ਲਈ ਕੁਝ ਨਾ ਕੁਝ ਖਾਣ ਨੂੰ ਲੈ ਕੇ ਆਉਂਦੀ ਹੁੰਦੀ ਸੀ। ਉਹ ਹਮੇਸ਼ਾ ਕਰਮਜੀਤ ਦਾ ਹਾਲ ਪੁੱਛਦੀ ਅਤੇ ਉਸਦੀ ਮਦਦ ਕਰਨ ਲਈ ਤਿਆਰ ਰਹਿੰਦੀ। ਇਸ ਵਾਰੀ ਜਦ ਕਰਮਜੀਤ ਦੀ ਤਬੀਅਤ ਖਰਾਬ ਹੋਈ ਤਾਂ ਦਵਾਈ ਦਾ ਇੰਤਜ਼ਾਮ ਵੀ ਸੰਗੀਤਾ ਨੇ ਹੀ ਕੀਤਾ ਸੀ। 2 ਦਿਨ ਬਾਅਦ ਕਰਮਜੀਤ ਕੁਝ ਠੀਕ ਹੋਈ ਤਾਂ ਉਹ ਪਾਰਕ ਵਿੱਚ ਸੰਗੀਤਾ ਨੂੰ ਮਿਲਣ ਗਈ। ਗੱਲਾਂ ਕਰਦਿਆਂ ਸੰਗੀਤਾ ਨੇ ਕਿਹਾ, ਕਰਮਜੀਤ, ਇਸ ਵਾਰੀ ਮੈਂ ਮਹਾਕੁੰਭ ਇਸ਼ਨਾਨ ਲਈ ਜਾ ਰਹੀ ਹਾਂ। ਆਖਿਰ ਇੰਨੇ ਸਾਲਾਂ ਬਾਅਦ ਇਹ ਮੌਕਾ ਆਇਆ ਹੈ ਜੋ ਬਾਰ-ਬਾਰ ਨਹੀਂ ਆਉਂਦਾ, ਤੂੰ ਵੀ ਚੱਲ। ਮਹਾਕੁੰਭ ਦਾ ਨਾਮ ਸੁਣ ਕੇ ਕਰਮਜੀਤ ਦੇ ਚਿਹਰੇ 'ਤੇ ਚਮਕ ਆ ਗਈ, ਪਰ ਫਿਰ ਵੀ ਉਹ ਉਲਝਣ ਵਿੱਚ ਪੈ ਗਈ, ਸੰਗੀਤਾ, ਉੱਥੇ ਬਹੁਤ ਭੀੜ ਹੁੰਦੀ ਹੈ, ਆਪਾਂ ਕਿਵੇਂ ਉੱਥੇ ਇਸ਼ਨਾਨ ਕਰਾਂਗੇ? ਸੰਗੀਤਾ ਹੱਸ ਕੇ ਕਹਿੰਦੀ ਹੈ ਕਿ ਮੇਰਾ ਮੁੰਡਾ ਉੱਥੇ ਬਹੁਤ ਸਾਰਿਆਂ ਨੂੰ ਜਾਣਦਾ ਹੈ ਤੇ ਆਪਾਂ ਆਰਾਮ ਨਾਲ ਹੀ ਇਸ਼ਨਾਨ ਕਰ ਸਕਾਂਗੇ। ਕਰਮਜੀਤ ਹੌਲੀ ਜਿਹੀ ਆਵਾਜ਼ ਵਿੱਚ ਕਹਿੰਦੀ ਹੈ, ਤੂੰ ਤਾਂ ਕਿਸਮਤ ਵਾਲੀ ਏਂ, ਤੇਰਾ ਬੇਟਾ ਤੇਰੀ ਕਿੰਨੀ ਪਰਵਾਹ ਕਰਦਾ ਹੈ, ਪਰ ਇੱਕ ਮੇਰਾ ਮੁੰਡਾ ਜੋ ਨੇੜੇ ਹੋਣ ਦੇ ਬਾਵਜੂਦ ਵੀ ਮੇਰੇ ਨਾਲ ਗੱਲ ਨਹੀਂ ਕਰਦਾ। ਜਦੋਂ ਵੀ ਕੋਈ ਗੱਲ ਕਰਦਾ ਹੈ ਤਾਂ ਹਮੇਸ਼ਾ ਮੈਨੂੰ ਉਲਟਾ ਸਿੱਧਾ ਹੀ ਬੋਲਦਾ ਹੈ। ਸੰਗੀਤਾ ਨੇ ਗੰਭੀਰ ਹੋ ਕੇ ਕਿਹਾ, ਕਰਮਜੀਤ, ਹਮੇਸ਼ਾ ਚੁੱਪ ਰਹਿਣਾ ਚੰਗੀ ਗੱਲ ਨਹੀਂ।
ਕਈ ਵਾਰ ਬੋਲਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ, ਨਹੀਂ ਤਾਂ ਲੋਕ ਸਾਡੀ ਚੁੱਪ ਦਾ ਗਲਤ ਫਾਇਦਾ ਚੁੱਕਣ ਲੱਗਦੇ ਹਨ। ਕਰਮਜੀਤ ਸੰਗੀਤਾ ਦੀਆਂ ਗੱਲਾਂ ਨੂੰ ਸੋਚਦੀ ਹੋਈ ਘਰ ਨੂੰ ਚਲੀ ਜਾਂਦੀ ਹੈ। ਜਿਵੇਂ ਹੀ ਉਹ ਘਰ ਦਾ ਗੇਟ ਖੋਲ੍ਹਦੀ ਹੈ ਤਾਂ ਉਸਦੀ ਬਹੂ ਹਰਮਨ ਸਾਹਮਣੇ ਖੜ੍ਹੀ ਹੁੰਦੀ ਹੈ। ਹਰਮਨ ਕਹਿੰਦੀ ਹੈ, ਆ ਗਈ ਮਹਾਰਾਣੀ ਘੁੰਮ ਫਿਰ ਕੇ। ਘਰ ਵਿੱਚ ਕੰਮ ਕਰਨ ਨੂੰ ਕਹਿ ਦਈਏ ਤਾਂ ਤਬੀਅਤ ਖਰਾਬ ਹੋ ਜਾਂਦੀ ਹੈ, ਪਰ ਪਾਰਕ ਜਾਣ ਵੇਲੇ ਤੇਰੀ ਤਬੀਅਤ ਖਰਾਬ ਨਹੀਂ ਹੁੰਦੀ। ਇਹ ਸੁਣ ਕੇ ਕਰਮਜੀਤ ਨੂੰ ਸੰਗੀਤਾ ਦੀ ਗੱਲ ਯਾਦ ਆ ਗਈ। ਹਮੇਸ਼ਾ ਚੁੱਪ ਰਹਿਣਾ ਸਹੀ ਨਹੀਂ ਹੁੰਦਾ। ਇਸ ਵਾਰ ਕਰਮਜੀਤ ਨੇ ਹਿੰਮਤ ਜੁਟਾਈ ਅਤੇ ਸ਼ਾਂਤੀ ਵਿੱਚ ਕਿਹਾ, ਮੈਂ ਘਰ ਦਾ ਸਾਰਾ ਕੰਮ ਕਰਦੀ ਹਾਂ, ਝਾੜੂ ਲਾਉਂਦੀ ਹਾਂ, ਬਰਤਨ ਧੋਂਦੀ ਹਾਂ, ਖਾਣਾ ਬਣਾਉਂਦੀ ਹਾਂ। ਜੇਕਰ ਫਿਰ ਵੀ ਕੋਈ ਕੰਮ ਰਹਿ ਗਿਆ ਹੋਵੇ ਤਾਂ ਦੱਸ ਦਵੀਂ, ਮੈਂ ਉਹ ਵੀ ਕਰ ਦੇਵਾਂਗੀ, ਪਰ ਆਹ ਤਾਨੇ ਮਿਹਣੇ ਮੈਨੂੰ ਨਾ ਮਾਰਿਆ ਕਰ। ਕਰਮਜੀਤ ਦੀ ਗੱਲ ਸੁਣ ਕੇ ਹਰਮਨ ਨੂੰ ਗੁੱਸਾ ਆ ਗਿਆ। ਹਰਮਨ ਕਹਿੰਦੀ ਹੈ, ਮੰਮੀ ਜੀ, ਤੁਸੀਂ ਕੁਝ ਜ਼ਿਆਦਾ ਹੀ ਬੋਲ ਰਹੇ ਹੋ। ਜੇ ਤੁਸੀਂ ਇੰਨਾ ਬੋਲੋਗੇ ਤਾਂ ਤੁਹਾਡੇ ਲਈ ਚੰਗਾ ਨਹੀਂ ਹੋਵੇਗਾ। ਇਹ ਕਹਿ ਕੇ ਹਰਮਨ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਜਦੋਂ ਸ਼ਾਮ ਨੂੰ ਅਮਰੀਕ ਦਫ਼ਤਰ ਤੋਂ ਆਉਂਦਾ ਹੈ ਤਾਂ ਹਰਮਨ ਰੋਣ ਦਾ ਨਾਟਕ ਕਰਦੀ ਹੈ ਤੇ ਕਹਿੰਦੀ ਹੈ ਕਿ ਤੇਰੀ ਮੰਮੀ ਮੈਨੂੰ ਬਹੁਤ ਪੁੱਠਾ ਸਿੱਧਾ ਬੋਲੀ। ਇਹ ਸੁਣ ਕੇ ਅਮਰੀਕ ਗੁੱਸੇ ਵਿੱਚ ਆ ਜਾਂਦਾ ਹੈ ਤੇ ਉਹ ਗੁੱਸੇ ਵਿੱਚ ਆਪਣੀ ਮਾਂ ਦੇ ਕਮਰੇ ਵੱਲ ਤੁਰ ਪਿਆ। ਮਾਂ, ਤੇਰੀ ਹਿੰਮਤ ਕਿਵੇਂ ਹੋਈ ਹਰਮਨ ਨੂੰ ਕੁਝ ਕਹਿਣ ਦੀ? ਤੈਨੂੰ ਪਤਾ ਨਹੀਂ ਕਿ ਮੈਂ ਉਸਨੂੰ ਕਿੰਨਾ ਪਿਆਰ ਕਰਦਾ ਹਾਂ। ਉਹ ਅੱਜ ਰੋਈ ਜਾਂਦੀ ਹੈ ਤੇ ਪੱਕਾ ਤੂੰ ਕੁਝ ਉਸਨੂੰ ਗਲਤ ਕਹਿ ਦਿੱਤਾ। ਜੇਕਰ ਤੁਸੀਂ ਹਰਮਨ ਦੀ ਬੇਇੱਜ਼ਤੀ ਕੀਤੀ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਕਰਮਜੀਤ ਨੇ ਕਿਹਾ, ਬੇਟਾ, ਤੈਨੂੰ ਸਿਰਫ ਆਪਣੀ ਪਤਨੀ ਦੀ ਤਕਲੀਫ ਦਿਸਦੀ ਹੈ। ਮਾਂ ਚਾਹੇ ਜੀਵੇ ਚਾਹੇ ਮਰੇ, ਇਸ ਨਾਲ ਤੈਨੂੰ ਕੋਈ ਫਰਕ ਨਹੀਂ ਪੈਂਦਾ। ਜੇਕਰ ਬੇਟਾ ਇਹੋ ਜਿਹਾ ਹੋਵੇ ਤਾਂ ਇਸ ਤੋਂ ਵਧੀਆ ਹੈ ਕਿ ਮੇਰੇ ਕੋਈ ਬੇਟਾ ਹੀ ਨਾ ਹੁੰਦਾ। ਅਮਰੀਕ ਗੁੱਸੇ ਵਿੱਚ ਆ ਜਾਂਦਾ ਹੈ ਤੇ ਆਪਣੀ ਮਾਂ ਦੀ ਗੱਲ੍ਹ 'ਤੇ ਜ਼ੋਰਦਾਰ ਚਪੇੜ ਮਾਰ ਦਿੰਦਾ ਹੈ। ਆਪਣੀ ਔਕਾਤ ਵਿੱਚ ਰਵੋ। ਜੇਕਰ ਤੁਸੀਂ ਹਰਮਨ ਦੇ ਖਿਲਾਫ ਹੁਣ ਕੁਝ ਵੀ ਕਹਿਣ ਦੀ ਕੋਸ਼ਿਸ਼ ਕੀਤੀ ਤਾਂ ਇਸ ਥੱਪੜ ਨੂੰ ਹਮੇਸ਼ਾ ਯਾਦ ਰੱਖਣਾ। ਇਹ ਕਹਿ ਕੇ ਮੁੰਡਾ ਕਮਰੇ ਵਿੱਚੋਂ ਨਿਕਲ ਜਾਂਦਾ ਹੈ। ਕਰਮਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਪਰਮਜੀਤ ਕਹਿੰਦੀ ਹੈ, ਮਾਂ ਉੱਤੇ ਹੱਥ ਚੁੱਕਣ ਵਾਲਾ ਮੁੰਡਾ ਕਦੇ ਸੁਖੀ ਨਹੀਂ ਰਹਿੰਦਾ। ਇੱਕ ਦਿਨ ਤੈਨੂੰ ਇਸ ਗਲਤੀ ਦਾ ਬਹੁਤ ਵੱਡਾ ਪਛਤਾਵਾ ਹੋਵੇਗਾ। 2-3 ਦਿਨ ਇੰਝ ਹੀ ਲੰਘ ਜਾਂਦੇ ਹਨ। ਕਰਮਜੀਤ ਪਹਿਲਾਂ ਨਾਲੋਂ ਵੀ ਵੱਧ ਚੁੱਪ ਰਹਿਣ ਲੱਗ ਗਈ। ਜਦ ਉਹ ਸੰਗੀਤਾ ਨੂੰ ਪਾਰਕ ਵਿੱਚ ਮਿਲਣ ਜਾਂਦੀ ਹੈ ਤਾਂ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੁੰਦੀਆਂ ਹਨ। ਉਹ ਸੰਗੀਤਾ ਨੂੰ ਦੱਸਦੀ ਹੈ ਕਿ ਮੇਰੇ ਬੇਟੇ ਨੇ ਮੇਰੇ ਉੱਤੇ ਹੱਥ ਚੁੱਕਿਆ। ਸੰਗੀਤਾ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਜਾਂਦਾ ਹੈ ਤੇ ਕਹਿੰਦੀ ਹੈ, ਕਰਮਜੀਤ, ਤੂੰ ਇੰਨੀ ਕਮਜ਼ੋਰ ਕਿਉਂ ਹੈ? ਜੇਕਰ ਉਸਨੇ ਤੇਰੇ ਥੱਪੜ ਮਾਰਿਆ ਸੀ ਤਾਂ ਤੇਰੇ ਤੋਂ ਨਹੀਂ ਵੱਜ ਹੋਇਆ? ਤੂੰ ਵੀ ਉਸ 'ਤੇ ਖਿੱਚ ਕੇ ਦੋ ਚਪੇੜ ਮਾਰਦੀ। ਤੂੰ ਕਿਹੋ ਜਿਹੀ ਮਾਂ ਹੈ ਜੋ ਆਪਣੀ ਸੰਤਾਨ ਤੋਂ ਹੀ ਡਰ ਰਹੀ ਹੈ? ਕਰਮਜੀਤ ਆਪਣਾ ਸਿਰ ਝੁਕਾ ਲੈਂਦੀ ਹੈ। ਸੰਗੀਤਾ ਗੰਭੀਰ ਆਵਾਜ਼ ਵਿੱਚ ਕਹਿੰਦੀ ਹੈ, ਕਰਮਜੀਤ, ਮੈਂ ਤੈਨੂੰ ਸਿਰਫ ਇੱਕ ਗੱਲ ਕਹਿਣੀ ਹੈ। ਜੇਕਰ ਤੂੰ ਆਪਣਾ ਸਨਮਾਨ ਲਈ ਆਵਾਜ਼ ਨਹੀਂ ਉਠਾਏਂਗੀ ਤਾਂ ਮੈਨੂੰ ਕਦੇ ਮਿਲਣਾ ਏ? ਅੱਜ ਉਸਨੇ ਤੇਰੇ ਹੱਥ ਚੁੱਕਿਆ ਹੈ, ਕੱਲ੍ਹ ਤੈਨੂੰ ਉਹ ਘਰੋਂ ਵੀ ਕੱਢ ਸਕਦਾ ਹੈ ਅਤੇ ਫਿਰ ਕੋਈ ਵੀ ਤੇਰੀ ਮਦਦ ਨਹੀਂ ਕਰੇਗਾ। ਸੰਗੀਤਾ ਦੀਆਂ ਗੱਲਾਂ ਕਰਮਜੀਤ ਦੇ ਦਿਲ ਵਿੱਚ ਵੱਜਦੀਆਂ ਹਨ। ਉਸਨੇ ਆਪਣੇ ਹੰਝੂ ਪੂੰਝੇ ਅਤੇ ਦ੍ਰਿੜ ਆਵਾਜ਼ ਵਿੱਚ ਕਿਹਾ, ਸੰਗੀਤਾ, ਤੂੰ ਬਿਲਕੁਲ ਸਹੀ ਕਹਿ ਰਹੀ ਏਂ। ਹੁਣ ਮੈਂ ਚੁੱਪ ਨਹੀਂ ਰਵਾਂਗੀ। ਹੁਣ ਤੂੰ ਵੀ ਇੱਕ ਨਵੀਂ ਕਰਮਜੀਤ ਨੂੰ ਦੇਖੇਂਗੀ, ਇੱਕ ਐਸੀ ਕਰਮਜੀਤ ਜੋ ਆਪਣੇ ਸਨਮਾਨ ਲਈ ਖੜ੍ਹੀ ਹੋਵੇਗੀ। ਸੰਗੀਤਾ ਮੁਸਕਰਾਉਣ ਲੱਗੀ, ਇਹ ਗੱਲ ਤਾਂ ਮੈਂ ਸੁਣਨਾ ਚਾਹੁੰਦੀ ਸੀ। ਕਰਮਜੀਤ ਨੇ ਹੁਣ ਨਿਸ਼ਚੈ ਕਰ ਲਿਆ ਸੀ ਕਿ ਹੁਣ ਉਹ ਆਪਣੇ ਅਪਮਾਨ ਨੂੰ ਚੁੱਪਚਾਪ ਨਹੀਂ ਸਹਿਣ ਵਾਲੀ। ਘਰ ਪਹੁੰਚਦਿਆਂ ਹੀ ਉਸਨੇ ਸਭ ਤੋਂ ਪਹਿਲਾਂ ਆਪਣੀਆਂ ਜ਼ਰੂਰੀ ਚੀਜ਼ਾਂ, ਗਹਿਣੇ ਅਤੇ ਦਸਤਾਵੇਜ਼ ਇਕੱਠੇ ਕੀਤੇ। ਫਿਰ ਉਸਨੇ ਆਪਣੇ ਪੁਰਾਣੇ ਦੋਸਤ ਰਮੇਸ਼ ਨੂੰ, ਜੋ ਕਿ ਇੱਕ ਵਕੀਲ ਸੀ, ਉਸਨੂੰ ਫੋਨ ਕੀਤਾ। ਰਮੇਸ਼ ਭਰਾ, ਮੈਂ ਆਪਣੇ ਮੁੰਡੇ ਦੇ ਘਰ ਵਿੱਚ ਹੋਰ ਨਹੀਂ ਰਹਿ ਸਕਦੀ। ਮੈਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉਣਾ ਚਾਹੁੰਦੀ ਹਾਂ। ਮੈਨੂੰ ਕੁਝ ਕਾਨੂੰਨੀ ਸਲਾਹ ਚਾਹੀਦੀ ਹੈ। ਰਮੇਸ਼ ਨੇ ਤੁਰੰਤ ਕਿਹਾ, ਭੈਣ ਜੀ, ਤੁਸੀਂ ਤੁਰੰਤ ਮੈਨੂੰ ਮਿਲ ਸਕਦੇ ਹੋ। ਮੈਂ ਤੁਹਾਨੂੰ ਪੂਰਾ ਰਸਤਾ ਦਿਖਾਵਾਂਗਾ। ਅਗਲੇ ਦਿਨ ਕਰਮਜੀਤ ਰਮੇਸ਼ ਦੇ ਦਫ਼ਤਰ ਗਈ। ਉੱਥੇ ਉਹਨਾਂ ਨੇ ਪੂਰੀ ਕਹਾਣੀ ਦੱਸੀ ਕਿ ਕਿਸ ਤਰ੍ਹਾਂ ਮੁੰਡੇ ਨੇ ਉਸ 'ਤੇ ਹੱਥ ਚੁੱਕਿਆ, ਕਿਵੇਂ ਬਹੂ ਹਮੇਸ਼ਾ ਤਾਅਨੇ ਮਿਹਣੇ ਮਾਰਦੀ ਰਹਿੰਦੀ ਹੈ। ਹੁਣ ਉਹਨਾਂ ਨੇ ਆਪਣੇ ਆਪ ਨੂੰ ਇਸ ਬੰਧਨ ਤੋਂ ਆਜ਼ਾਦ ਕਰਨਾ ਸੀ। ਰਮੇਸ਼ ਨੇ ਗੰਭੀਰ ਹੋ ਕੇ ਕਿਹਾ, ਕਰਮਜੀਤ, ਤੁਸੀਂ ਕਾਨੂੰਨੀ ਤੌਰ 'ਤੇ ਆਪਣੇ ਬੇਟੇ ਤੋਂ ਆਪਣਾ ਖਰਚਾ ਮੰਗ ਸਕਦੇ ਹੋ। ਜੇਕਰ ਉਹ ਤੁਹਾਨੂੰ ਤੰਗ ਕਰੇ ਤਾਂ ਤੁਸੀਂ ਪੁਲਿਸ ਵਿੱਚ ਵੀ ਸ਼ਿਕਾਇਤ ਦਰਜ ਕਰ ਸਕਦੇ ਹੋ। ਕਰਮਜੀਤ ਸੋਚਣ ਲੱਗੀ ਕਿ ਮੇਰਾ ਬੇਟਾ ਸੱਚਮੁੱਚ ਇੰਨਾ ਗਿਰ ਗਿਆ ਹੈ ਕਿ ਮੈਨੂੰ ਉਸਦੇ ਖਿਲਾਫ਼ ਪੁਲਿਸ ਵਿੱਚ ਜਾਣਾ ਪਵੇ। ਕੁਝ ਸਮਾਂ ਸੋਚਣ ਤੋਂ ਬਾਅਦ ਉਸਨੇ ਫੈਸਲਾ ਲਿਆ, ਮੈਂ ਆਪਣੇ ਮੁੰਡੇ ਬਹੂ ਨਾਲ ਹੋਰ ਨਹੀਂ ਰਹਿ ਸਕਦੀ। ਘਰ ਪਹੁੰਚਦਿਆਂ ਹੀ ਉਸਨੇ ਅਮਰੀਕ ਅਤੇ ਹਰਮਨ ਨੂੰ ਬੁਲਾਇਆ ਅਤੇ ਸਪਸ਼ਟ ਸ਼ਬਦਾਂ ਵਿੱਚ ਕਿਹਾ, ਮੈਨੂੰ ਇਸ ਘਰ ਵਿੱਚ ਹੁਣ ਨਹੀਂ ਰਹਿਣਾ। ਤੁਸੀਂ ਲੋਕ ਮੈਨੂੰ ਸਿਰਫ਼ ਇੱਕ ਬੋਝ ਸਮਝਦੇ ਹੋ, ਇਸ ਲਈ ਮੈਂ ਆਪਣੇ ਆਪ ਨੂੰ ਇਸ ਬੋਝ ਤੋਂ ਆਜ਼ਾਦ ਕਰ ਰਹੀ ਹਾਂ। ਮੈਂ ਇੱਕ ਛੋਟਾ ਜਿਹਾ ਘਰ ਕਿਰਾਏ 'ਤੇ ਲੈ ਲਿਆ ਹੈ। ਮੈਂ ਉੱਥੇ ਹੀ ਰਵਾਂਗੀ। ਮੇਰੀਆਂ ਲੋੜਾਂ ਬਹੁਤ ਘੱਟ ਹਨ। ਜੋ ਕੁਝ ਮੇਰੇ ਕੋਲ ਹੈ, ਉਹ ਮੈਨੂੰ ਕਾਫ਼ੀ ਹੈ। ਹਰਮਨ ਅਤੇ ਅਮਰੀਕ ਇਹ ਸੁਣ ਕੇ ਹੈਰਾਨ ਰਹਿ ਗਏ। ਮਾਂ, ਤੁਹਾਨੂੰ ਕਿੱਥੇ ਜਾਣਾ ਹੈ? ਤੁਸੀਂ ਸਾਡੇ ਨਾਲ ਕਿਉਂ ਨਹੀਂ ਰਹਿੰਦੇ? ਤੁਹਾਨੂੰ ਕੀ ਤਕਲੀਫ਼ ਹੈ? ਅਮਰੀਕ ਨੇ ਨਰਮ ਜਿਹੀ ਆਵਾਜ਼ ਵਿੱਚ ਪੁੱਛਿਆ। ਇਹ ਨਰਮੀ ਸਿਰਫ਼ ਦਿਖਾਵੇ ਦੀ ਸੀ। ਕਰਮਜੀਤ ਮੁਸਕਰਾਈ ਅਤੇ ਕਹਿਣ ਲੱਗੀ, ਜਦ ਮੈਂ ਤੇਰੇ 'ਤੇ ਭਰੋਸਾ ਕੀਤਾ, ਤੂੰ ਮੇਰੀ ਪਰਵਾਹ ਨਹੀਂ ਕੀਤੀ। ਹੁਣ ਮੈਂ ਆਪਣੇ ਆਪ 'ਤੇ ਭਰੋਸਾ ਕਰ ਰਹੀ ਹਾਂ। ਇਹ ਕਹਿ ਕੇ ਕਰਮਜੀਤ ਨੇ ਆਪਣਾ ਸਮਾਨ ਪੈਕ ਕੀਤਾ ਅਤੇ ਬਿਨਾਂ ਪਿੱਛੇ ਵੇਖੇ ਉਸਨੇ ਆਪਣਾ ਘਰ ਛੱਡ ਦਿੱਤਾ। ਹੁਣ ਉਹ ਇੱਕ ਨਵੇਂ ਸਫ਼ਰ 'ਤੇ ਸੀ, ਆਪਣੇ ਆਤਮ-ਸਨਮਾਨ ਦੀ ਤਲਾਸ਼ ਵਿੱਚ, ਆਪਣੀ ਨਵੀਂ ਪਹਿਚਾਣ ਦੀ ਖੋਜ ਵਿੱਚ। ਉਸਨੇ ਆਪਣੇ ਕਿਰਾਏ ਦੇ ਘਰ ਵਿੱਚ ਕਦਮ ਰੱਖਿਆ, ਇੱਕ ਛੋਟਾ ਜਿਹਾ ਕਮਰਾ ਜਿਸ ਵਿੱਚ ਇੱਕ ਖਿੜਕੀ ਦੇ ਰਾਹੀਂ ਬਾਹਰ ਖੁੱਲ੍ਹਾ ਅਸਮਾਨ ਦਿਖਦਾ ਸੀ। ਇਹ ਉਸ ਦੇ ਪੁਰਾਣੇ ਘਰ ਜਿੰਨਾ ਵੱਡਾ ਘਰ ਜਾਂ ਆਰਾਮਦਾਇਕ ਤਾਂ ਨਹੀਂ ਸੀ, ਪਰ ਇੱਥੇ ਉਸ ਨੂੰ ਸ਼ਾਂਤੀ ਮਹਿਸੂਸ ਹੋ ਰਹੀ ਸੀ। ਇਹ ਥਾਂ ਉਸਨੇ ਆਪਣੇ ਲਈ ਲਈ ਸੀ। ਇੱਥੇ ਨਾ ਕੋਈ ਤਾਅਨਾ ਸੀ, ਨਾ ਕੋਈ ਅਪਮਾਨ।
ਕੁਝ ਦਿਨ ਤੱਕ ਉਸਨੇ ਆਪਣੇ ਪੁਰਾਣੇ ਜੀਵਨ ਦੀ ਯਾਦ ਨੂੰ ਦਿਲੋਂ ਕੱਢਣ ਦੀ ਕੋਸ਼ਿਸ਼ ਕੀਤੀ। ਹਰ ਰੋਜ਼ ਉਹ ਸਵੇਰੇ ਪਾਰਕ ਜਾਂਦੀ, ਜਿੱਥੇ ਹੋਰ ਬਜ਼ੁਰਗ ਮਹਿਲਾਵਾਂ ਮਿਲਦੀਆਂ ਜੋ ਉਹਨਾਂ ਦੀ ਤਰ੍ਹਾਂ ਹੀ ਆਪਣੇ ਸੰਘਰਸ਼ਾਂ ਵਿੱਚੋਂ ਲੰਘ ਰਹੀਆਂ ਸਨ। ਹੌਲੀ-ਹੌਲੀ ਕਰਮਜੀਤ ਦਾ ਵਿਸ਼ਵਾਸ ਵਾਪਸ ਆਉਣ ਲੱਗਾ। ਇੱਕ ਦਿਨ ਪਾਰਕ ਵਿੱਚ ਬੈਠੀ ਕਰਮਜੀਤ ਸੋਚ ਰਹੀ ਸੀ ਕਿ ਹੁਣ ਅੱਗੇ ਉਸਨੇ ਕੀ ਕਰਨਾ ਹੈ। ਉੱਥੇ ਸੰਗੀਤਾ ਆ ਜਾਂਦੀ ਹੈ। ਸੰਗੀਤਾ ਕਹਿੰਦੀ ਹੈ ਕਿ ਭੈਣੇ, ਮੈਂ ਸੁਣਿਆ ਕਿ ਹੁਣ ਤੂੰ ਆਪਣੇ ਮੁੰਡੇ ਨਾਲ ਨਹੀਂ ਰਹਿੰਦੀ। ਕਰਮਜੀਤ ਮੁਸਕਰਾਉਂਦੀ ਹੋਈ ਕਹਿੰਦੀ ਹੈ, ਹਾਂ, ਹੁਣ ਮੈਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਉਣਾ ਚਾਹੁੰਦੀ ਹਾਂ। ਸੰਗੀਤਾ ਉਸਨੂੰ ਹਿੰਮਤ ਦਿੰਦੀ ਹੈ ਤੇ ਕਹਿੰਦੀ ਹੈ, ਤੈਨੂੰ ਪਤਾ, ਨੇੜੇ ਇੱਕ ਸਕੂਲ ਹੈ ਜਿੱਥੇ ਬਜ਼ੁਰਗ ਮਹਿਲਾਵਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਮਿਲਦਾ ਹੈ। ਇੱਥੇ ਤੈਨੂੰ ਕੁਝ ਪੈਸੇ ਵੀ ਮਿਲਣਗੇ ਤੇ ਤੇਰਾ ਸਮਾਂ ਚੰਗਾ ਬਤੀਤ ਹੋਵੇਗਾ। ਕਰਮਜੀਤ ਨੂੰ ਲੱਗਿਆ ਸ਼ਾਇਦ ਇਹੀ ਉਸਦਾ ਸੁਪਨਾ ਹੋ ਸਕਦਾ ਹੈ। ਅਗਲੇ ਦਿਨ ਉਹ ਸਕੂਲ ਗਈ, ਉੱਥੋਂ ਦੀ ਪ੍ਰਿੰਸੀਪਲ ਨਾਲ ਮਿਲੀ। ਉਹਨਾਂ ਨੇ ਕਰਮਜੀਤ ਦੀ ਸਿੱਖਿਆ ਅਤੇ ਤਜਰਬੇ ਨੂੰ ਦੇਖਦੇ ਹੋਏ ਪ੍ਰਿੰਸੀਪਲ ਨੇ ਕਰਮਜੀਤ ਨੂੰ ਤੁਰੰਤ ਕੰਮ 'ਤੇ ਰੱਖ ਲਿਆ। ਹੁਣ ਕਰਮਜੀਤ ਬੱਚਿਆਂ ਨੂੰ ਪੜ੍ਹਾਉਣ ਲੱਗ ਜਾਂਦੀ। ਬੱਚਿਆਂ ਦੀ ਮਾਸੂਮ ਹੱਸੀ ਅਤੇ ਉਹਨਾਂ ਦੀਆਂ ਉਤਸੁਕ ਸਵਾਲਾਂ ਨੇ ਕਰਮਜੀਤ ਨੂੰ ਜਿਉਣ ਦਾ ਇੱਕ ਨਵਾਂ ਮਕਸਦ ਦੇ ਦਿੱਤਾ। ਹੌਲੀ-ਹੌਲੀ ਉਸਨੇ ਆਪਣੀ ਪਹਿਚਾਣ ਬਣਾ ਲਈ। ਜਿੱਥੇ ਪਹਿਲਾਂ ਕਰਮਜੀਤ ਨੂੰ ਆਪਣੇ ਘਰ ਵਿੱਚ ਅਪਮਾਨ ਸਹਿਣਾ ਪੈਂਦਾ ਸੀ, ਹੁਣ ਲੋਕ ਉਹਨਾਂ ਦੀ ਇੱਜ਼ਤ ਕਰਦੇ ਹਨ। ਕਰਮਜੀਤ ਦਾ ਆਤਮ-ਸਨਮਾਨ ਵਾਪਸ ਆ ਗਿਆ ਸੀ। ਇੱਕ ਦਿਨ ਅਮਰੀਕ ਆਪਣੀ ਮਾਂ ਨੂੰ ਮਿਲਣ ਆਇਆ। ਉਸਦੇ ਸਾਹਮਣੇ ਉਹ ਪੁਰਾਣੀ ਕਮਜ਼ੋਰ ਮਾਂ ਨਹੀਂ ਸੀ, ਬਲਕਿ ਆਤਮ-ਨਿਰਭਰ, ਖੁਸ਼ ਅਤੇ ਆਤਮ-ਵਿਸ਼ਵਾਸ ਵਾਲੀ ਮਾਂ ਸੀ। "ਮਾਂ, ਮੈਂ ਤੁਹਾਨੂੰ ਵਾਪਸ ਲੈਣ ਲਈ ਆਇਆ ਹਾਂ," ਉਸਨੇ ਹੌਲੀ ਜਿਹੀ ਕਿਹਾ। ਕਰਮਜੀਤ ਨੇ ਮੁਸਕਰਾ ਕੇ ਜਵਾਬ ਦਿੱਤਾ, "ਬੇਟਾ, ਹੁਣ ਮੇਰਾ ਘਰ ਇਹ ਹੈ ਜਿੱਥੇ ਮੈਨੂੰ ਇੱਜ਼ਤ, ਪਿਆਰ ਮਿਲਦਾ, ਉਹ ਘਰ ਨਹੀਂ ਜਿੱਥੇ ਮੈਨੂੰ ਸਿਰਫ਼ ਅਪਮਾਨ ਹੀ ਮਿਲਦਾ ਸੀ।" ਅਮਰੀਕ ਸਿੰਘ ਨੇ ਸਿਰ ਝੁਕਾ ਲਿਆ ਤੇ ਕਿਹਾ, "ਮਾਂ, ਮੈਨੂੰ ਇੱਕ ਮੌਕਾ ਦੇ ਦਿਓ, ਮੈਂ ਸਭ ਕੁਝ ਠੀਕ ਕਰ ਦੇਵਾਂਗਾ।" ਕਰਮਜੀਤ ਨੇ ਹੌਲੀ ਜਿਹੀ ਕਿਹਾ, "ਅਮਰੀਕ, ਕੁਝ ਜ਼ਖ਼ਮ ਐਸੇ ਹੁੰਦੇ ਹਨ ਜੋ ਸਮੇਂ ਨਾਲ ਨਹੀਂ ਭਰਦੇ। ਮੈਂ ਤੈਨੂੰ ਮਾਫ਼ ਤਾਂ ਕਰ ਸਕਦੀ ਹਾਂ, ਪਰ ਤੇਰੇ ਨਾਲ ਮੈਂ ਮੁੜ ਨਹੀਂ ਜਾ ਸਕਦੀ।" ਅਮਰੀਕ ਨੂੰ ਹੁਣ ਅਹਿਸਾਸ ਹੋ ਗਿਆ ਸੀ ਕਿ ਉਸਨੇ ਆਪਣੀ ਮਾਂ ਨੂੰ ਖੋ ਦਿੱਤਾ। ਉਸਨੇ ਉਸਦੇ ਆਤਮ-ਸਨਮਾਨ ਨੂੰ ਠੇਸ ਪਹੁੰਚਾਈ ਸੀ। ਉਸਨੇ ਸੋਚਿਆ ਕਿ ਮਾਂ ਉਸਨੂੰ ਰੋਕ ਲਵੇਗੀ, ਪਰ ਪਿੱਛੇ ਕੋਈ ਆਵਾਜ਼ ਨਹੀਂ ਆਈ। ਉਹ ਬਹੁਤ ਭਾਰੀ ਦਿਲ ਨਾਲ ਖਾਲੀ ਹੱਥ ਘਰ ਵਿੱਚੋਂ ਨਿਕਲ ਗਿਆ। ਹੁਣ ਉਸਦੇ ਦਿਲ ਅੰਦਰ ਇੱਕ ਖਾਲੀਪਨ ਸੀ ਜੋ ਕਦੇ ਵੀ ਨਹੀਂ ਭਰਨ ਵਾਲਾ। ਤਾਂ ਦੋਸਤੋ, ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਸਬੰਧਾਂ ਵਿੱਚ ਅਹੰਕਾਰ ਅਤੇ ਅਭਿਮਾਨ ਦੀ ਥਾਂ 'ਤੇ ਪਿਆਰ ਅਤੇ ਸਤਿਕਾਰ ਹੋਣਾ ਚਾਹੀਦਾ ਹੈ। ਜਿਵੇਂ ਕਿ ਵਿਅਕਤੀ ਹਿੰਮਤ ਅਤੇ ਆਤਮ ਵਿਸ਼ਵਾਸ ਨਾਲ ਖੜ੍ਹੇ ਰਹਿ ਕੇ ਉਹ ਆਪਣੀ ਤਕਦੀਰ ਖੁਦ ਬਣਾ ਸਕਦਾ ਹੈ। ਦੁੱਖ ਅਤੇ ਸੰਘਰਸ਼ ਸਾਨੂੰ ਤੋੜਨ ਲਈ ਨਹੀਂ, ਬਲਕਿ ਮਜ਼ਬੂਤ ਬਣਾਉਣ ਲਈ ਆਉਂਦੇ ਹਨ। ਸਾਨੂੰ ਸਿਰਫ ਇਹ ਸਿੱਖਣਾ ਚਾਹੀਦਾ ਹੈ ਕਿ ਸਮੇਂ ਦੇ ਸਹੀ ਫੈਸਲੇ ਲੈਣ ਲਈ ਹਿੰਮਤ ਹੋਣੀ ਚਾਹੀਦੀ ਹੈ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਅਤੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ।